ਬਾਜ਼ਾਰ ਦੇ ਵਿੱਚ ਜਾਓਗੇ, 2 ਪੀਸ ਕੋਟ ਪੈਂਟ 12-13 ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ, ਪਰ ਸਾਡੇ ਕੋਲ ਆਉਂਗੇ ਤੁਹਾਨੂੰ 12,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 ਚ ਸਿਲਾਈ ਕਰਕੇ ਦਵਾਂਗੇ। ਪਰ ਸਾਡੇ ਕੋਲ ਆ ਜਾਓ, 3 ਪੀਸ ਕੋਟ ਪੈਂਟ ਸਿਰਫ 3760 ਦੇ ਵਿੱਚ ਸਿਲਾਈ ਕਰਕੇ ਆਪਾਂ ਤੁਹਾਨੂੰ ਦੇ ਦੇਣੀ ਆ। ਆ ਸ਼ੇਰਵਾਨੀ ਬਾਜ਼ਾਰ 'ਚ 18,000, 20,000, 22,000, ਪਰ ਸਾਡੇ ਕੋਲ ਸਿਰਫ 7000 'ਚ ਸ਼ੇਰਵਾਨੀ ਤੁਹਾਨੂੰ ਅਸੀਂ ਦੇ ਦੇਣੀ ਸਿਲਾਈ ਕਰਕੇ। ਕੁੜਤਾ ਪਜਾਮਾ ਨਾ 3000 ਰੁਪਏ ਦਾ, ਨਾ 3200 ਦਾ, ਨਾ 3300 ਦਾ, ਸਿਰਫ 1400-1500 'ਚ ਸਿਲਾਈ ਕਰਕੇ ਦਵਾਂਗੇ।
ਕੋਟ ਪੈਂਟ ਦੇ ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ। ਜੇ Hall Bazaar ਦੇ ਵਿੱਚ ਇੰਨਾ ਰਸ਼ ਲੱਗਿਆ, ਕੱਪੜੇ ਕਰਕੇ ਲੱਗਿਆ, ਕੁਆਲਿਟੀ ਕਰਕੇ ਲੱਗਿਆ, ਸਾਡੀ ਸਮਾਈ ਕਰਕੇ ਲੱਗਿਆ। ਆ ਚੱਕੋ ਰੇਮੰਡ ਦਾ ਕੋਟ ਪੈਂਟ, ਇਹੀ ਤੁਹਾਨੂੰ 30-30 ਹਜ਼ਾਰ ਰੁਪਏ 'ਚ ਬਣਾ ਕੇ ਦਿੰਦੇ ਆ। 9000 ਰੁਪਏ ਦਾ ਕੋਟ ਪੈਂਟ ਸਮਾਈ ਕਰਕੇ ਦੇ ਦਾਂਗੇ। ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਸਾਡੇ ਕੋਲ 700 ਰੁਪਏ ਤੋਂ ਸ਼ੁਰੂ ਆ, 700 ਤੋਂ ਲੈ ਕੇ 1000, 1200, 1500 ਤੱਕ। ਲੈ ਲੈਣ ਦੀਆਂ ਵੈਰਾਈਟੀਆਂ ਵੀ ਟੌਪ ਕਲਾਸ ਦੀਆਂ। ਜਦੋਂ ਪੱਗ ਲੈਣ ਆਉਣਾ, ਮਾਤੂ ਸ਼੍ਰੀ ਦਸਤਾਰ ਦੇਖ ਕੇ ਹੀ ਲੈਣਾ ਆ। 67 ਰੁਪਏ, 78 ਰੁਪਏ ਮੀਟਰ ਤੋਂ ਸਾਡੀ ਪੱਗ ਸ਼ੁਰੂ ਹੁੰਦੀ ਆ। ਪੱਗ ਦੇ ਡੱਬ ਪੈ ਜਾਣ, ਝਿਰਕੀ ਟੋਕ, ਵਾਪਸ ਦੇ ਕੇ ਨਵੀਂ ਲੈ ਜਾਓ 90 ਦਿਨਾਂ ਦੇ ਵਿੱਚ ਵਿੱਚ।
ਲਓ ਵੀ ਕਹਿੰਦੇ ਪੰਜਾਬ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ ਤੇ ਮਾਤੂ ਸ਼੍ਰੀ ਦਸਤਾਰ Hall Bazaar ਤੇ ਮੇਲੇ ਲੱਗਣੇ ਸ਼ੁਰੂ ਹੋ ਗਏ ਆ। ਲੋਕ ਪਿੰਡਾਂ ਤੋਂ ਆਉਣੇ ਸ਼ੁਰੂ ਹੋ ਗਏ ਆ, ਸ਼ਹਿਰਾਂ ਤੋਂ ਆਉਣੇ ਸ਼ੁਰੂ ਹੋ ਗਏ ਆ। ਆ ਕਿਉਂ ਰਹੇ ਆ, ਉਹ ਹੁਣ ਗੱਲ ਧਿਆਨ ਨਾਲ ਸੁਣ ਲਿਓ। ਆ ਤੁਸੀਂ ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਵੱਡੇ ਵੱਡੇ ਤੇ ਜਿਹੜੇ ਬ੍ਰਾਂਡਡ ਕਹਿੰਦੇ ਆਪਣੇ ਆਪ ਨੂੰ, ਸਟੂਡੀਓ 'ਚ ਜਾ ਕੇ ਪਤਾ ਕਰ ਲਿਓ। ਬਾਜ਼ਾਰ ਦੇ ਵਿੱਚ ਜਾਓਗੇ, 2 ਪੀਸ ਕੋਟ ਪੈਂਟ 12-13 ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ, ਪਰ ਸਾਡੇ ਕੋਲ ਆਉਂਗੇ ਤੁਹਾਨੂੰ 12,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 'ਚ ਸਿਲਾਈ ਕਰਕੇ ਦਵਾਂਗੇ। ਜੇ ਸਿਲਾਈ ਦੀ ਗੱਲ ਕਰ ਲਈਏ, ਦਰਜੀ ਕੋ ਪਤਾ ਕਰ ਲਓ, 3500 4000 ਰੁਪਏ ਦੀ ਇਕੱਲੀ ਸਿਲਾਈ ਚੱਲਦੀ ਆ, ਪਰ ਅਸੀਂ 2995 'ਚ ਸਿਲਾਈ ਕਰਕੇ 2 ਪੀਸ ਕੋਟ ਪੈਂਟ ਦਵਾਂਗੇ। ਦੇਖੋ, 2 ਪੀਸ ਕੋਟ ਪੈਂਟ ਤੁਸੀਂ ਆ ਵੀ ਡਿਜ਼ਾਈਨ ਲੈ ਸਕਦੇ ਆ, ਤਰਸੇਮ ਜੱਸੜ ਵਾਲਾ ਡਿਜ਼ਾਈਨ ਬਣਾਉਣਾ, ਇਹ ਵੀ ਅਸੀਂ 2995 ਦੇ ਦੇਣਾ ਆ। ਜੇ ਤੁਸੀਂ ਸ਼ਹਿਰੀ ਸਟਾਈਲ ਬਣਾਉਣਾ, ਇਹ ਵੀ 2995 ਚ 2 ਪੀਸ ਕੋਟ ਪੈਂਟ ਆਪਾਂ ਦਵਾਂਗੇ। ਆ ਜਿਹੜਾ 16 17 18 18 ਹਜ਼ਾਰ ਰੁਪਏ ਦਾ 3 ਪੀਸ ਕੋਟ ਪੈਂਟ ਬਾਜ਼ਾਰ 'ਚ ਵਿਕਦਾ ਆ, ਇਹਦੀ ਸਿਲਾਈ 6000 6500 ਆ, ਪਰ ਸਾਡੇ ਕੋਲ ਆ ਜਾਓ, ਆ 3 ਪੀਸ ਕੋਟ ਪੈਂਟ ਸਿਰਫ 3760 ਦੇ ਵਿੱਚ ਸਿਲਾਈ ਕਰਕੇ ਆਪਾਂ ਤੁਹਾਨੂੰ ਦੇ ਦੇਣੀ ਆ। ਰੰਗ ਬਹੁਤ ਆ। ਆ ਸ਼ੇਰਵਾਨੀ ਬਾਜ਼ਾਰ 'ਚ 18,000, 20,000, 22,000, ਪਰ ਸਾਡੇ ਕੋਲ ਸਿਰਫ 7000 'ਚ ਸ਼ੇਰਵਾਨੀ ਤੁਹਾਨੂੰ ਅਸੀਂ ਦੇ ਦੇਣੀ ਸਿਲਾਈ ਕਰਕੇ। ਕੁੜਤਾ ਪਜਾਮਾ ਨਾ 3000 ਰੁਪਏ ਦਾ, ਨਾ 3200 ਦਾ, ਨਾ 3300 ਦਾ, ਸਿਰਫ 1400-1500 'ਚ ਸਿਲਾਈ ਕਰਕੇ ਦਵਾਂਗੇ। ਬਾਈ ਜੀ, ਰੇਟਾਂ ਦਾ ਬੜਾ ਫਰਕ ਪਾਤਾ, ਸਵੇਰ ਤੋਂ ਸ਼ਾਮ ਤੱਕ ਮੇਲੇ ਲੱਗਦੇ ਆ, ਰੌਲਾ ਰੱਪਾ ਕੀ ਆ ਇਹ?
ਜੀ। ਦੇਖੋ ਜੀ, ਰੌਲਾ ਰੱਪਾ ਤਾਂ ਦੁਕਾਨਦਾਰਾਂ ਨੇ ਪਾਤਾ, ਕਹਿੰਦੇ ਮਾਤੂ ਸ਼੍ਰੀ ਦਸਤਾਰ Amritsar Hall Bazaar 'ਚ ਪਤਾ ਨਹੀਂ ਕਰੀ ਕੀ ਜਾਂਦੇ ਆ, ਜਿਹੜੇ 10-10 ਹਜ਼ਾਰ ਰੁਪਏ ਦਾ ਅਸੀਂ ਕੋਟ ਪੈਂਟ ਬਣਾ ਕੇ ਦਿੰਨੇ ਆ, ਇਹ 2995 'ਚ ਦੇਈ ਜਾਂਦੇ ਆ। ਆਜੋ ਤੁਹਾਨੂੰ ਦੱਸ ਦਿੰਨੇ ਆ, ਮਾਤੂ ਸ਼੍ਰੀ ਦਸਤਾਰ ਟੌਪ ਕਲਾਸ ਦਾ ਬ੍ਰਾਂਡ ਆ। ਅਸੀਂ ਕਿਸੇ ਵਪਾਰੀ ਤੋਂ ਜਾਂ ਕਿਸੇ ਹੋਲਸੇਲਰ ਤੋਂ ਜਾਂ ਕਿਸੇ ਫੈਕਟਰੀ 'ਚੋਂ ਮਾਲ ਨਹੀਂ ਚੱਕਦੇ।
ਆਪ ਤਿਆਰ ਕਰਦੇ ਆ। ਆਹ ਕੋਟ ਪੈਂਟ ਦੇ ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ। ਜੇ Hall Bazaar ਦੇ ਵਿੱਚ ਇੰਨਾ ਰਸ਼ ਲੱਗਿਆ, ਕੱਪੜੇ ਕਰਕੇ ਲੱਗਿਆ, ਕੁਆਲਿਟੀ ਕਰਕੇ ਲੱਗਿਆ, ਸਾਡੀ ਸਮਾਈ ਕਰਕੇ ਲੱਗਿਆ। ਪੂਰੇ Amritsar ਦੇ ਵਿੱਚ ਠੱਗੀ ਠੋਰੀ ਮਚਾਉਂਦੇ ਆ ਦੁਕਾਨਦਾਰ ਕੋਟ ਪੈਂਟਾਂ ਦੇ ਵਿੱਚ। ਟੇਲਰ 5-5 ਹਜ਼ਾਰ ਸਮਾਈ ਲੈਂਦੇ ਆ, ਉਹ ਕੰਮ Hall Bazaar ਨਹੀਂ ਹੁੰਦੇ। ਆਹ ਚੱਕੋ, ਜਿਹੜੇ ਬਾਜ਼ਾਰਾਂ 'ਚ ਕੋਟ ਪੈਂਟ 3 ਪੀਸ 20-20 ਹਜ਼ਾਰ ਦੇ ਬਣਦੇ ਆ, 3760 ਤੇ ਦਿੰਨੇ ਆ। ਔਰ ਕੱਲੀਆਂ ਗੱਲਾਂ ਨਹੀਂ, ਰੰਗ ਵੀ ਦਿੰਨੇ ਆ। ਰੰਗ ਚੈੱਕ ਕਰੋ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ ਤੁਸੀਂ, ਸੈਲਫ ਦੇ ਵਿੱਚ ਲੈ ਲਓ ਕੋਟ ਪੈਂਟ। ਹੁਣ ਤੁਸੀਂ ਆਹ ਕਹਿਣਾ ਵਾ ਵੀ ਸ਼ਹਿਰੀ ਡਿਜ਼ਾਈਨ ਆ ਜੀ, ਇਹ 30,000 ਦਾ ਕੋਟ ਪੈਂਟ ਬਣੂਗਾ। ਆਹ ਲਓ ਚੱਕੋ, ਗਾਰੰਟੀ ਦਿੰਨੇ ਆ ਠੋਕ ਕੇ। ਆਹੀ ਕੋਟ ਪੈਂਟ Hall Bazaar 'ਚ 5-6 ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ। ਉਹ ਬ੍ਰਾਂਡ ਵੀ ਹੈਗੇ ਆ, ਵੱਡੇ ਵੱਡੇ ਦੁਕਾਨਦਾਰ ਬ੍ਰਾਂਡਾਂ ਦਾ ਨਾਮ ਲੈ ਲੈਂਦੇ ਆ। ਓਏ ਕਹਿੰਦੇ ਰੇਮੰਡ ਮਿਲਦਾ, ਸੀਆਰਾਮ ਮਿਲਦਾ। ਆ ਚੱਕੋ ਰੇਮੰਡ ਦਾ ਕੋਟ ਪੈਂਟ, ਇਹੀ ਤੁਹਾਨੂੰ 30-30 ਹਜ਼ਾਰ ਰੁਪਏ 'ਚ ਬਣਾ ਕੇ ਦਿੰਦੇ ਆ। 9000 ਰੁਪਏ ਦਾ ਕੋਟ ਪੈਂਟ ਸਮਾਈ ਕਰਕੇ ਦੇ ਦਾਂਗੇ। ਆਹ ਰੰਗ ਚੈੱਕ ਕਰੋ, ਡਾਰਕ ਲਾਈਟ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ। ਉਹ ਭਾਜੀ, ਜੇ ਕਾਂ ਨੂੰ ਉੱਚੀ ਬਿਲਡਿੰਗ ਤੇ ਬਿਠਾ ਦੋ ਨਾ, ਉਹ ਬਾਜ ਨਹੀਂ ਬਣ ਜਾਂਦਾ, ਬਾਜ ਬਾਜ ਹੀ ਹੁੰਦਾ। ਉਹ ਮਾਤੂ ਸ਼੍ਰੀ ਦਸਤਾਰ Amritsar ਦੇ ਵਿੱਚ ਐਵੇਂ ਨਹੀਂ ਬੈਠਾ, ਕਿਸੇ ਗੱਲ ਤੋਂ ਬੈਠਾ। ਇਹ ਗੁਰੂ ਸਾਹਿਬ ਦੀ ਕਿਰਪਾ ਹੈ ਜਿਹੜਾ ਮਾਤੂ ਸ਼੍ਰੀ ਦਸਤਾਰ Hall Bazaar 'ਚ ਇਹੋ ਜਿਹੇ ਰੇਟ ਦੇ ਰਿਹਾ। ਕਮਾਈ ਅਸੀਂ ਵੀ ਕਰਦੇ ਹਾਂ, ਜਾਇਜ਼ ਕਮਾਈ ਕਰਦੇ ਹਾਂ, ਨਜਾਇਜ਼ ਨਹੀਂ ਕਰਦੇ। ਆਮ ਦੁਕਾਨਦਾਰਾਂ ਵਾਂਗੂ ਵਿਆਹਾਂ ਸ਼ਾਦੀਆਂ ਦੇ ਜਦੋਂ ਦਿਨ ਸ਼ੁਰੂ ਹੋ ਜਾਂਦੇ ਆ ਤੇ ਕੈਂਚੀਆਂ ਤਿੱਖੀਆਂ ਕਰ ਲੈਂਦੇ ਆ ਤੇ ਆਮ ਲੋਕਾਂ ਦੀਆਂ ਜੇਬਾਂ ਤੇ ਡਾਕੇ ਮਾਰਦੇ ਆ। ਅਸੀਂ ਉਹ ਕੰਮ ਨਹੀਂ ਕਰਦੇ। ਆ ਸਮਾਈ ਦਾ ਸਾਡਾ ਰੇਟ 2050 ਰੁਪਏ ਆ, ਜਿੱਥੇ 5-5 ਹਜ਼ਾਰ ਸਮਾਈ ਚੱਲਦੀ ਆ। 3 ਪੀਸ ਦੀ 2500 ਰੁਪਏ ਸਮਾਈ ਆ। ਜੇ ਤੁਸੀਂ ਕੋਈ ਥੋੜਾ ਜਿਹਾ ਵਧੀਆ ਚਾਹੁੰਦੇ ਹੋ ਤੇ 5000 ਨਹੀਂ ਸਮਾਈ ਮੰਗਦੇ, 2550 ਰੁਪਏ ਸਮਾਈ ਦੇ ਮੰਗਦੇ ਭਾਜੀ।
ਬਾਈ ਜੀ, ਕੋਟ ਪੈਂਟ ਦਾ ਫਾਇਦੇ ਹੋ ਗਏ, ਕੁੜਤੇ ਪਜਾਮੇ ਵੀ ਦੱਸੋ ਨਾ ਕੀ ਰੇਟ ਚੱਲਦੇ ਆ।
ਦੇਖੋ ਜੀ, ਕੁੜਤੇ ਪਜਾਮੇ, ਵਾਈਟ ਕਲਰ ਦੇ ਕੁੜਤੇ ਪਜਾਮੇ, ਮੁੱਖ ਮੰਤਰੀਆਂ ਵਾਲੇ, ਪੰਚਾਂ ਸਰਪੰਚਾਂ ਵਾਲੇ, ਐਮਐਲਏ ਵਾਲੇ ਕੁੜਤੇ ਪਜਾਮੇ ਟੌਪ ਕਲਾਸ ਦੇ। ਚਾਹੇ ਰੇਮੰਡ ਲੈ ਲਓ, ਚਾਹੇ ਸੀਆਰਾਮ ਲੈ ਲਓ, ਜਿਹੜਾ ਮਰਜ਼ੀ ਤਗੜਾ ਬ੍ਰਾਂਡ ਲੈ ਲਓ। ਫਰਕ ਕੀ ਆ? ਫਰਕ ਇਹ ਆ, ਅਸੀਂ ਰੇਟ ਉੱਤੇ ਲਿਖ ਕੇ ਲਾਉਂਦੇ ਆ, ਅਸੀਂ ਮੱਥਾ ਦੇਖ ਕੇ ਟਿੱਕਾ ਨਹੀਂ ਲਾਉਂਦੇ। ਆਹ ਰੇਟ ਉੱਤੇ ਲਿਖੇ ਵੇ ਆ। ਤਗੜੇ ਤਗੜੇ ਬ੍ਰਾਂਡਾਂ ਦੇ ਵੀ ਅਸੀਂ ਰੇਟ ਲਿਖ ਲਿਖ ਵੇਚਦੇ ਆ। ਐਵੇਂ ਨਹੀਂ ਜੋ ਦਿਲ ਕੀਤਾ ਰੇਟ ਮਹਿੰਗਾ ਲਾ ਤੋ। ਆਹ ਚੈੱਕ ਕਰੋ, ਪੇਪਰ ਕੋਟਨ, ਲੇਲਣ, ਗੀਜ਼ਾ ਕਾਟਨ, ਟੌਪ ਦੇ ਬ੍ਰਾਂਡ ਆ। ਹੁਣ ਰੰਗਾਂ ਵਿੱਚ ਦੀ ਗੱਲ ਕਰ ਲੈਂਦੇ ਆ। ਦੇਖੋ ਜੀ, ਚੀਕਾਂ ਮਾਰ ਮਾਰ ਕੇ ਤੁਹਾਨੂੰ ਇਹੀ ਦੱਸਦੇ ਹੱਥ ਜੋੜ ਕੇ ਵੀ ਹੁਣ ਲੁੱਟ ਨਾ ਕਰਾ ਲਿਓ ਐਤਕੀਂ। ਕੱਪੜੇ ਪਾਓ ਚੰਗੇ ਤੇ ਰੇਟ ਵੀ ਲਾਓ ਜਾਇਜ਼। ਆਹ ਚੱਕੋ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਸਾਡੇ ਕੋਲ 700 ਰੁਪਏ ਤੋਂ ਸ਼ੁਰੂ ਆ, 700 ਤੋਂ ਲੈ ਕੇ 1000, 1200, 1500 ਤੱਕ। ਲੇਲਣ ਦੀਆਂ ਵੈਰਾਈਟੀਆਂ ਵੀ ਟੌਪ ਕਲਾਸ ਦੀਆਂ ਭਾਜੀ, ਏ ਕਲਾਸ ਚੀਜ਼ ਦੇਈਦੀ ਆ, ਰੇਟ ਦੇਈਦਾ ਘੱਟ।
ਅੱਛਾ ਬਾਈ ਜੀ, ਰੰਗ ਕਿੰਨੇ ਕੁ ਮਿਲ ਜਾਂਦੇ ਆਪਣੇ ਕੋਲ?
ਦੇਖੋ ਜੀ, ਰੰਗਾਂ ਵਿੱਚ ਹੀ ਚਾਹੇ ਪੇਪਰ ਕਾਟਨ 'ਚ ਲੈ ਲਓ, ਚਾਹੇ ਗੀਜ਼ਾ 'ਚ ਲੈ ਲਓ, ਚਾਹੇ ਲੇਲਣ 'ਚ ਲੈ ਲਓ, ਸਾਰਿਆਂ 'ਚ ਹੀ ਰੰਗ ਫੁੱਲ ਆ। ਦੇਖੋ ਜੀ, ਸਿੱਧੀ ਜਿਹੀ ਗੱਲ ਕਹਿੰਦੇ ਆ, ਆਮ ਦੁਕਾਨਦਾਰਾਂ ਵਾਂਗੂ ਲੁੱਟ ਸਾਨੂੰ ਨਹੀਂ ਕਰਨੀ ਆਉਂਦੀ। ਅਸੀਂ ਬ੍ਰਾਂਡ ਹੈ, ਅਸੀਂ ਕਿਸੇ ਕੰਪਨੀ ਦੇ, ਅਸੀਂ ਕਿਸੇ ਨਿਯਮ ਦੇ ਜ਼ਰੀਏ ਚੱਲਦੇ ਆ, ਮਨ ਮਰਜ਼ੀਆਂ ਨਹੀਂ ਕਰਦੇ। ਤੁਹਾਡੀ ਵਧੀਆ ਗੱਡੀ ਦੇਖ ਕੇ, ਚੰਗਾ ਬੈਗ ਦੇਖ ਕੇ, ਲੁੱਟ ਨਹੀਂ ਕਰਦੇ, ਜੋ ਰੇਟ ਉੱਤੇ ਲਿਖੇ ਆ ਉਹੀ ਵੇਚਦੇ ਆ। ਆਹ ਸ਼ਰਟਾਂ ਚੈੱਕ ਕਰ ਲਓ, ਟੌਪ ਦੇ ਬ੍ਰਾਂਡ, ਟੌਪ ਦੀਆਂ ਕੁਆਲਿਟੀਆਂ, ਪਰ ਇਹ ਵੀ ਸਾਡੇ ਕੋਲ 250 ਤੋਂ ਲੈ ਕੇ 5-500, 6-600, 7-700 ਰੁਪਏ ਮੀਟਰ ਤੱਕ ਸਾਡੇ ਕੋਲ ਸ਼ਰਟ ਹੈਗੀ ਹੈ।
ਸੋ ਬਾਈ ਜੀ, ਮੈਨੂੰ ਇਹ ਵੀ ਦੱਸੋ, ਕੱਪੜਾ ਤਾਂ ਬਹੁਤ ਸਸਤਾ ਦੇ ਰਹੇ ਹੋ ਟੇਲਰਿੰਗ ਦੀ ਵੀ ਗੱਲ ਦੱਸ ਦਿਓ ਨਾ, ਟੇਲਰ ਕਿੱਥੋਂ ਕਿੱਥੋਂ ਆਏ ਆ?
ਜੀ। ਦੇਖੋ ਜੀ, ਸਾਡੇ ਕੋਲ Hall Bazaar ਦੇ ਵਿੱਚ ਟੌਪ ਕਲਾਸ ਦੇ ਟੇਲਰ ਆ, ਯੂਪੀ ਦੇ ਕਾਰੀਗਰ ਆ। ਅਸੀਂ ਕੋਈ ਮਿਸਤਰੀ ਨਹੀਂ ਰੱਖੇ ਜਿਹੜੇ ਇਦਾਂ ਹੀ ਜੜ ਕੇ ਕੱਪੜੇ ਬਣਾ ਦਿੰਦੇ ਆ। ਚੈੱਕ ਕਰੋ ਸਮਾਈਆਂ, ਆਹ ਚੈੱਕ ਕਰੋ ਕੁਆਲਿਟੀ, ਟੌਪ ਦੇ ਫੈਬਰਿਕ ਲਾਏ ਗਏ ਆ, ਟੌਪ ਦੇ ਬਟਨ, ਚੰਗੀਆਂ ਚੀਜ਼ਾਂ ਲਾ ਕੇ ਬਣਾਉਂਦੇ ਆ। ਇਹ ਨਹੀਂ ਅਸੀਂ ਸਾਡਾ ਰੇਟ ਘੱਟ ਹੈ ਤੇ ਤੁਹਾਨੂੰ ਕੋਈ ਕੁਆਲਿਟੀ ਮਾੜੀ ਦੇ ਦਾਂਗੇ। ਆਹ ਟੌਪ ਕਲਾਸ ਦੀ ਸਮਾਈ ਆ, ਸੀਨਾ ਚੈੱਕ ਕਰ ਲਓ, ਫਿਨਿਸ਼ਿੰਗ ਚੈੱਕ ਕਰ ਲਓ, ਬਟਨ ਚੈੱਕ ਕਰ ਲਓ। ਆਹ ਸ਼ੇਰਵਾਨੀ ਚੈੱਕ ਕਰ ਲਓ, ਜਿਹੜੀ 10-10 ਹਜ਼ਾਰ ਰੁਪਏ ਰੈਂਟ ਹੀ ਮਿਲਦਾ, 6500 ਤੇ ਸਟਿਚ ਕਰਕੇ ਦੇ ਰਹੇ ਆ। ਆਹ ਕੁੜਤੇ ਪਜਾਮੇ ਦੀ ਸਟਿਚਿੰਗ ਚੈੱਕ ਕਰ ਲਓ, ਕਿਉਂਕਿ ਭਾਜੀ ਸਾਡੇ Hall Bazaar ਦੇ ਵਿੱਚ ਅਸੀਂ ਚੈਲੰਜ ਕਰਕੇ ਸੌਦਾ ਵੇਚਦੇ ਆ, ਗੱਲਾਂ ਨਾਲ ਸੌਦਾ ਨਹੀਂ ਵੇਚਦੇ, ਕਿਉਂਕਿ ਰੇਟ ਸਾਡੇ ਜਾਇਜ਼ ਆ। ਪੂਰੇ Amritsar ਦੇ ਵਿੱਚ ਮਾਤੂ ਸ਼੍ਰੀ ਦਸਤਾਰ ਦੀ ਇੱਕੋ ਇੱਕ ਦੁਕਾਨ ਆ Hall Bazaar ਤੇ ਗੋਲ ਚੌਂਕ ਦੇ ਵਿੱਚ, ਉੱਥੇ ਆ ਜਾਓ, ਤੁਹਾਡੇ ਫਾਇਦੇ ਡਬਲ ਹੋਣੇ ਆ। ਔਰ ਗੱਲਾਂ ਕਰਦੇ ਦਸਤਾਰ ਦੀ, ਮਾਤੂ ਸ਼੍ਰੀ ਦਸਤਾਰ 1970 ਤੋਂ ਦਸਤਾਰ ਦੇ ਖੇਤਰ 'ਚ ਆ। ਪਹਿਲਾਂ ਅਸੀਂ ਸਪਲਾਈ ਕਰਦੇ ਸੀ ਦੁਕਾਨਦਾਰਾਂ ਨੂੰ, ਹੁਣ ਮਾਤੂ ਸ਼੍ਰੀ ਦਸਤਾਰ ਨੇ ਦੁਕਾਨਦਾਰਾਂ ਨੂੰ ਸਪਲਾਈ ਕਰਨੀ ਕਰਤੀ ਹੈ ਬੰਦ, ਕਿਉਂਕਿ ਮਾਤੂ ਸ਼੍ਰੀ ਦਸਤਾਰ ਦੇ ਆਪ ਦਾ ਸਟੋਰ ਆ Hall Bazaar 'ਚ। ਆਹ ਚੈੱਕ ਕਰ ਲਓ, ਜਦੋਂ ਪੱਗ ਲੈਣ ਆਉਣਾ ਮਾਤੂ ਸ਼੍ਰੀ ਦਸਤਾਰ ਦੇਖ ਕੇ ਹੀ ਲੈਣਾ। ਆਹ 67 ਰੁਪਏ, 78 ਰੁਪਏ ਮੀਟਰ ਤੋਂ ਸਾਡੀ ਪੱਗ ਸ਼ੁਰੂ ਹੁੰਦੀ ਆ। ਗਰੰਟੀ ਕੀ ਦਿੰਨੇ ਆ? 90 ਦਿਨਾਂ ਦੀ ਗਰੰਟੀ ਪੱਕੇ ਬਿੱਲ ਤੇ ਲਿਖ ਕੇ ਦਿੰਨੇ ਆ, ਗੱਲਾਂ ਨਾਲ ਨਹੀਂ ਸਾਰਦੇ। ਪੱਗ 'ਤੇ ਡੱਬ ਪੈ ਜਾਣ, ਝਿਰਕੀ ਟੋਕ, ਵਾਪਸ ਦੇ ਕੇ ਨਵੀਂ ਲੈ ਜਾਓ 90 ਦਿਨਾਂ ਦੇ ਵਿੱਚ ਵਿੱਚ। ਰੰਗ ਚੈੱਕ ਕਰ ਲਓ, ਚਾਹੇ ਰੂਬੀ ਆ ਚਾਹੇ ਫੁੱਲ ਵੈਲ ਦੇ ਵਿੱਚ, ਟੌਪ ਕਲਾਸ ਦੇ ਟ੍ਰੈਂਡਿੰਗ ਨਵੇਂ ਰੰਗ ਆ। ਤੁਸੀਂ ਹੁਣ ਸੂਟ ਲੈ ਲੈਣੇ 5-5 ਹਜ਼ਾਰ ਵਾਲੇ, ਲਾਈਨਿੰਗ ਬੁਟੀਕ ਵਾਲੀਆਂ ਲਾ ਦਿੰਦੀਆਂ ਮਾੜੀਆਂ ਤੇ ਤੁਹਾਡੇ ਸੂਟ 5-5 ਹਜ਼ਾਰ ਵਾਲੇ ਛਿੱਜ ਜਾਂਦੇ ਆ। ਪਰ ਮਾਤੂ ਸ਼੍ਰੀ ਦਸਤਾਰ ਦੀ 40 ਰੁਪਏ ਮੀਟਰ ਵਾਲੀ ਲਾਈਨਿੰਗ ਲਾਓ, ਜਿਹਦੇ ਨਾਲ ਨਾ ਤੇ ਡੱਬ ਪੈਣ, ਨਾ ਰੰਗ ਫੇਡ ਹੋਵੇ, ਨਾ ਸੂਟ ਛਿੱਜੇ।
ਸੋ ਜੇ ਤੁਸੀਂ ਪੱਗਾਂ ਨਾਲ ਮੈਚ ਕਰਕੇ ਟਾਈਆਂ ਲੈ ਕੇ ਆਣੀਆਂ, ਟਾਈਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। ਸੋ ਛੇਤੀ ਛੇਤੀ ਆ ਜਾਓ। ਆਉਣਾ ਤੁਸੀਂ Hall Bazaar ਸ੍ਰੀ Amritsar ਸਾਹਿਬ ਆ। ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਲੈਣਾ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, Hall Bazaar, ਸ੍ਰੀ Amritsar ਸਾਹਿਬ।